ਇੱਕ ਵੀਡੀਓ ਬੜੇ ਤੜਲੇ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਮਾਨਸਾ ਗਰਲਜ਼ ਕਾਲਜ ਦੀਆਂ ਕੁੜੀਆਂ ਨੂੰ ਇੱਕ ਅਧਿਆਪਕਾ ਦੇ ਵੱਲੋਂ ਸ਼ਰਾਬ ਪਲਾਈ ਗਈ ਹੈ। ਉਹਨਾਂ ਨੂੰ ਇੱਕ ਸੱਭਿਆਚਾਰਕ ਪ੍ਰੋਗਰਾਮ ਤੇ ਮਹਾਰਾਸ਼ਟਰ ਭੇਜਿਆ ਗਿਆ ਸੀ ਅਤੇ ਉੱਥੇ ਅਧਿਆਪਕਾ ਦੇ ਵੱਲੋਂ ਪਰਫਾਰਮੈਂਸ ਦੇਣ ਤੋਂ ਪਹਿਲਾਂ ਜਿਹੜਾ ਆ ਬੱਚਿਆਂ ਨੂੰ ਸ਼ਰਾਬ ਪਲਾਈ ਗਈ ਹੈ ਦੋਸ਼ ਜਿਹੜੇ ਆ ਖੁਦ ਵਿਦਿਆਰਥੀਆਂ ਦੇ ਵੱਲੋਂ ਲਗਾਈ ਗਏ ਨੇ ਮਾਨਸਾ ਦੇ ਇੱਕ ਗਰਲਜ਼ ਕਾਲਜ ਦੇ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਅਧਿਆਪਕਾ ਨੇ ਹੀ ਕੁੜੀਆਂ ਨੂੰ ਇੱਕ ਚੰਗਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨ ਦੇ ਵਾਸਤੇ ਸ਼ਰਾਬ ਪਲਾ ਦਿੱਤੀ ਇਹ ਦੋਸ਼ ਜਿਹੜਾ ਖੁਦ ਕੁੜੀਆਂ ਦੇ ਵੱਲੋਂ ਲਗਾਇਆ ਗਿਆ ਵਿਦਿਆਰਥੀਆਂ ਦੇ ਵੱਲੋਂ ਲਗਾਇਆ ਗਿਆ ਹੈ ਕੁੜੀਆਂ ਨੇ ਅਧਿਆਪਕ ਦੇ ਖਿਲਾਫ ਕਾਰਵਾਈ ਦੀ ਹੁਣ ਮੰਗ ਕੀਤੀ ਹੈ ਤੇ ਅਧਿਆਪਕ ਦੇ ਵੱਲੋਂ ਵਿਦਿਆਰਥੀਆਂ ਨੂੰ ਧਮਕੀਆਂ ਦੇਣ ਦੀ ਸ਼ਿਕਾਇਤ ਵੀ ਮਿਲੀ ਹੈ ਹਾਲਾਂਕਿ ਕਾਲਜ ਪ੍ਰਬੰਧਨ ਇਸ ਮਾਮਲੇ ਦੇ ਵਿੱਚ ਚੁੱਪੀ ਧਾਰ ਕੇ ਬੈਠਾ ਹੈ ਤੁਰਨ 10 ਦਿਨਾਂ ਇੱਕ ਕੁਝ ਦਿਨ ਪਹਿਲਾਂ ਮਾਨਸਾ ਦੇ ਮਾਤਾ ਸੁੰਦਰੀ ਗਰਲਜ਼ ਕਾਲਜ ਦੀਆਂ 15 ਕੁੜੀਆਂ ਇੱਕ ਸਮੂਹ ਜਿਹੜਾ ਕਿ ਸੱਭਿਆਚਾਰਕ ਪ੍ਰੋਗਰਾਮ ਦੇ ਵਾਸਤੇ ਮਹਾਰਾਸ਼ਟਰ ਗਿਆ ਸੀ ਜਿੱਥੇ ਉਹਨਾਂ ਨੂੰ ਬਿਹਤਰ ਪ੍ਰਦਰਸ਼ਨ ਦੇ ਲਈ ਸ਼ਰਾਬ ਪੀਣ ਦੇ ਵਾਸਤੇ ਮਜਬੂਰ ਕੀਤਾ ਗਿਆ ਇਹ ਖੁਦ ਵਿਦਿਆਰਥਣਾਂ ਦਾ ਕਹਿਣਾ ਤਾਂ ਪੀੜਤ ਕੁੜੀਆਂ ਨੇ ਦੱਸਿਆ ਕਿ ਪਹਿਲੇ ਦਿਨ ਉਹਨਾਂ ਦਾ ਪ੍ਰਦਰਸ਼ਨ ਚੰਗਾ ਨਾ ਹੁਣ ਕਰਕੇ ਮੈਡਮ ਸਰਬੀ ਉਹਨਾਂ ਦੇ ਨਾਲ ਗੁੱਸੇ ਹੋ ਗਈ। ਇਸ ਤੋਂ ਬਾਅਦ ਮੈਡਮ ਨੇ ਉਹਨਾਂ ਨੂੰ ਦਵਾਈ ਪੀਣ ਲਈ ਕਿਹਾ ਕਿ ਇਸ ਦੇ ਨਾਲ ਉਹਨਾਂ ਦੀ ਆਵਾਜ਼ ਠੀਕ ਹੋ ਜਾਵੇਗੀ ਪਰ ਜਦੋਂ ਕੁੜੀਆਂ ਨੂੰ ਪਤਾ ਲੱਗਿਆ ਕਿ ਇਹ ਸ਼ਰਾਬ ਹੈ ਤਾਂ ਮੈਡਮ ਨੇ ਉਹਨਾਂ ਨੂੰ ਜ਼ਬਰਦਸਤੀ ਸ਼ਰਾਬ ਪੀਣ ਵਾਸਤੇ ਕਿਹਾ। ਤਾਂ ਇਸ ਤੋਂ ਬਾਅਦ ਕੁੜੀਆਂ ਜਦੋਂ ਮਾਨਸਾ ਪਹੁੰਚਦੀਆਂ ਨੇ ਕਾਲਜ ਦੇ ਪ੍ਰਿੰਸੀਪਲ ਨੂੰ ਮਾਮਲੇ ਦੀ ਜਾਣਕਾਰੀ ਦਿੰਦੀਆਂ ਨੇ ਤਾਂ ਪ੍ਰਿੰਸੀਪਲ ਨੂੰ ਮਾਮਲੇ ਦੀ ਜਾਣਕਾਰੀ ਦੇਣ ਤੋਂ ਬਾਅਦ ਮੈਡਮ ਦੇ ਵਿਰੁੱਧ ਕਾਰਵਾਈ ਦੇ ਵਾਸਤੇ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਗਈ ਹੈ ਤਾਂ ਕਾਲਜ ਦੀਆਂ ਕੁੜੀਆਂ ਦਾ ਕਹਿਣਾ ਹੈ ਕਿ ਜਿੱਥੇ ਕਾਲਜ ਪ੍ਰਬੰਧਨ ਜਾਂ ਫਿਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੁੜੀਆਂ ਦੇ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਮਾਮਲੇ ਵਿੱਚ ਕੋਈ ਵੀ ਜਵਾਬੀ ਕਾਰਵਾਈ ਨਹੀਂ ਕਰ ਰਿਹਾ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਕੁੜੀਆਂ ਨੂੰ ਸ਼ਰਾਬ ਪਿਲਾਉਣ ਵਾਲੇ ਅਧਿਆਪਕ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਅਧਿਆਪਕ ਦਾ ਫੋਨ ਵੀ ਜਬਤ ਹੋਣਾ ਚਾਹੀਦਾ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿਤੇ ਨਾ ਕਿਤੇ ਪੀੜਤ ਕੁੜੀਆਂ ਜਿਹੜੀਆਂ ਨੇ ਹੁਣ ਕੈਮਰੇ ਮੂਹਰੇ ਆਈਆਂ ਨੇ ਉਹਨਾਂ ਨੇ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਹੈ ਆਪਣਾ ਬਿਆਨ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਇਹ ਘਟਨਾ ਵਾਪਰੀਆ ਤੇ ਕਿਸ ਅਧਿਆਪਕ ਦੇ ਵੱਲੋਂ ਜਿਹੜਾ ਆ ਉਹਨਾਂ ਨੂੰ ਸ਼ਰਾਬ ਪੀਣ ਵਾਸਤੇ ਮਜਬੂਰ ਕੀਤਾ ਗਿਆ ਸੁਣਦੇ ਕੀ ਕੁਝ ਕਹਿਣਾ ਹੈ ਸਰਟੀਨ ਮਾਸਟਰ ਗਏ ਸੀਗੇ ਕਲਚਰਲ ਪ੍ਰੋਗਰਾਮ ਸਿਰਾਉਤ ਕਾਲਜੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਸਾਡੇ ਨਾਲ ਗਏ ਸੀ ਉਸ ਦੀ ਉੱਥੇ ਗੈਦਰ ਰਿਪਰੈਜ਼ੈਂਟ ਕਰਨਾ ਸੀ ਪਹਿਲੇ ਦਿਨ ਸਾਥੋਂ ਅੰਨਾ ਕਿੰਦਾ ਵਧੀਆ ਨਹੀਂ ਹੋਇਆ ਤੇ ਸੂਦੀ ਮੈਡਮ ਇਸ ਗੱਲ ਵਿੱਚੋਂ ਸਾਡੇ ਨਾਲ ਗਏ ਹੋਏ ਜਿਹੜੇ ਉਹ ਗੁੱਸੇ ਹੋ ਗਏ ਸੀ ਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾਰੇ ਨੂੰ ਇਹ ਕਿਹਾ ਵੀ ਤੁਹਾਡੇ ਗਲੇ ਘੁੱਲੇ ਤੰਤ ਹੋ ਜਾਣਗੇ ਉਹਨਾਂ ਨੂੰ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪੀ ਆਈ ਤੇਜ ਦੋਏ ਗੱਲ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ ਨਹੀਂ ਸੋਡੇ ਪੇਪਰ ਉਪਰ ਸਾਡੇ ਹੱਥ ਤੇ ਨੇ ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰਾ ਫੋਨ ਟੈਕ ਕੀਤਾ ਗਿਆ मैडम ने मेरा बस्ता खोल दिया मेरे ਜਿਹੜੀਆਂ ਰਿਕਾਰਡਿੰਗ ਆ ਉਹਦੇ ਵਿੱਚ ਸਾਰਾ ਕੁਝ ਡਿਲੀਟ ਮਾਇਆ ਗਿਆ ਤੇ ਮੈਨੇ ਤੁਮ ਕਹਿਆ ਗਿਆ ਵੀ ਜੇ ਤੂੰ ਆਪਦਾ ਮੂੰਹ ਖੋਲਿਆ ਤਾਂ ਫਿਰ ਪੇਪਰ ਮੈਨੇ ਹੱਥ ਵਿੱਚ ਨਹੀਂ ਆ ਹੋਰ ਕਿਤਰਾ ਨਹੀਂ ਹੋਇਆ ਤੁਮ ਕੋਈ ਵੀਡੀਓ ਵਗੈਰਾ ਵੀ ਤੁਹਾਡੀ ਨਹੀਂ ਕੋਈ ਨਹੀਂ ਪਰ ਇਹਦਾ ਵਾਂਗ ਕੀ ਮੰਗ ਕਰਦੇ ਹੋ ਅਸੀਂ ਹੀ ਮੰਗ ਕਰਦੇ ਆ ਪਰ ਵੀ ਮੈਡਮ ਨੂੰ ਕਾਲਜ ਤੋਂ ਬਾਹਰ ਕਰ ਦੇਗਾ ਹਾਂਜੀ ਸਰ ਅਸੀਂ ਮਹਾਰਾਸ਼ਟਰ ਗਏ ਸੀਗੇ ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਸੀ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧਾ ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਬੜਿਆ ਨਹੀਂ ਹੈਗਾ ਸੀਗਾ ਤੇ ਇਸका ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸੁਰਵੀ ਗੁਰਸੇ ਰਹੇ ਸੀਗੇ ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਸਾਨੂੰ ਕਿਹਾ ਵੀ ਤੁਹਾਨੂੰ ਦਵਾਈ دینی ਹੈ ਮੈਂ ਉਹਦੇ ਗਲੇ ਗਲੇ ਸੈਲਫ ਹੋ ਜਾਣਗੇ ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਬਾਰੀ-ਬਾਰੀ ਨਾਲ ਸ਼ਰਾਬ ਪਿਆਤੀ ਤੇ ਇਸ ਤੋਂ ਬਾਅਦ ਇਹ ਗੱਲ ਜਦੋਂ ਕਾਲਜ ਦੇ ਚਾਕੇ ਸਰਨ ਪਤਾ ਲੱਗੀ ਆ ਇਹ ਗੱਲ ਪ੍ਰਿੰਸੀਪਲ ਮੈਮ ਕੋਲੇ ਗਈ ਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਫੁਰਦੀ ਮੈਡਮ ਵੱਲੋਂ ਸਾਨੂੰ ਮੁਖੇਂ ਤੇ ਧਮਕਾਇਆ ਡਰ ਰਹਿ ਗਿਆ ਤੇ ਇਸ ਤੋਂ ਬਾਅਦ ਵੀਡੀਓ ਕਹਿੰਦੇ ਕੀ ਮੰਗ ਕਰਨੀ ਹੋਣੀ ਤੁਸੀਂ ਅਸੀਂ ਮੰਗ ਕਰਦੇ ਸੂਜੀ ਮੈਮ ਨੇ ਇਥੋਂ ਬਾਹਰ ਕੱਢਿਆ ਕੋਈ ਵੀਡੀਓ ਦੀ ਗੱਲ ਵੀ ਕਰਦਿੰਨੇ ਮੈਡਮ ਤੁਹਾਡੀ ਇਹ ਗੱਲ ਤਾਂ ਨਹੀਂ ਸਾਨੂੰ ਪਤਾ ਹੀ ਵੀ ਕੋਈ ਵੀਡੀਓ ਹੈ ਉਹਨਾਂ ਕੋਲੇ ਜਾਂ ਨਹੀਂ ਪਰ ਵੀ ਉਹ ਇਹ ਗੱਲ ਕਹਿ ਰਹੇ ਸਾਡੇ ਕੋਲੇ ਵੀਡੀਓ ਜੋ ਮੈਂ ਤੁਹਾਨੂੰ ਕਾਲਜ ਤੋਂ ਕਢਵਾ ਦਿੰਦੀ ਜਾਂ ਤੁਹਾਡੇ ਪੇਪਰ ਤੁਹਾਡੇ ਪੇਪਰ ਮੇਰੇ ਹੱਥ ਜਨੇਗੇ ਮੈਂ ਤੁਹਾਨੂੰ ਇੱਕ ਸਾਡਾ ਕਰੀਅਰ ਖਰਾਬ ਕਰਨ ਵਾਲੇ ਬੁੜਦੇ ਨੇ ਉਹ ਸਾਡੇ ਕੋਲ ਕੁੱਝ ਰਿਕਾਰਡ ਆਈਆਂ ਨੇ ਵਿਦਿਆਰਥਣਾਂ ਦੀਆਂ ਜਿਹੜੀਆਂ ਇਸ ਪੂਰੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ ਉਹ ਕਾਲ ਰਿਕਾਰਡਿੰਗਾਂ ਨੇ ਇੰਨਾ ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਉਹਦੀ ਜੇ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਤਾਂ ਇੱਕ ਵੱਡਾ ਕ੍ਰੈਡਿਟ ਨਿਕਲ ਸਕਦਾ ਹੈ ਅਸਲ ਵਿੱਚ ਗੱਲ ਕੀ ਹੈ ਵੀ ਇਹ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਤਾ ਕੁੰਦਰੀ ਗਲਤ ਕਾਲ ਦਾ ਇਸ ਕਾਜ ਦੇ ਵਿੱਚ ਪੀਟੀਏ ਫੰਡ ਦੇ ਇੱਕ ਟੀਚਰ ਹੈਗੀ ਸ਼ੁਰਦੀ ਉਹ ਪੜਾਉਂਦੀ ਆ ਉਹ ਬੱਚਿਆਂ ਨੂੰ ਟੂਰ ਤੇ ਲੈ ਕੇ ਗਈ ਕੈਂਪ ਤੇ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ 그룹 ਸੀ ਇਹ ਲੈ ਕੇ ਗਈ ਸੀ ਉਹਨਾਂ ਸਾਰੀਆਂ ਕੁੜੀਆਂ ਨੂੰ ਸ਼ਰਾਬ ਪੀਤਾ ਪਹਿਲਾਂ ਪੈਦਾਂ ਨੂੰ ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਆ ਕਾਗ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਉਹਨਾਂ ਨੇ ਕੁੜੀਆਂ ਨਾਲ ਆ ਕੇ ਜਦੋਂ ਕਾਲਜ ਵਿੱਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਦਾ ਸਾਨੂੰ ਜਬਰੀ ਸ਼ਰਾਬ ਪਾਈ ਗਈ ਤੇ ਉੱਥੇ ਸਾਡੇ ਨਾਲ ਕੀ ਕੁਝ ਹੋਇਆ ਤਾਂ ਕੁੜੀਆਂ ਨੂੰ ਡਰਾ ਰਹੀ ਆ ਧਮਕਾ ਰਹੀ ਆ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੱਕੋਗੇ ਆ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ ਤਾਂ ਸੋਡੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ ਹੋਰ ਵੀ ਬਹੁਤ ਕੁਝ ਹੈ ਕਹਿਣ ਦਾ ਭਾਵ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ 'ਚ ਕਿਹੜੀਆਂ ਵੀਡੀਓਜ਼ ਉਹਨਾਂ ਨੇ ਬਣਾਈਆਂ ਇੱਥੇ ਤਿਸ ਕਿਸਮ ਦੀਆਂ ਵੀਡੀਓ ਨੇ ਜਿਹਦੇ ਨਾਲ ਉਹ ਬਲੈਕਮੇਲ ਜਿਹਾ ਵਿਵਹਾਰ ਕਰਨ ਰਹੀ ਹੈ ਦੂਸਰੇ ਕੀ ਹੈ ਜਦੋਂ ਸੀ ਕੱਲ ਕੰਪਲੇਂਟ ਕਰਨ ਗਏ ਆ ਟੀਚਰ ਜਿਹਦੇ ਪ੍ਰਿੰਸੀਪਲ ਹੈ ਇਹਨਾਂ ਦੇ ਉਹਨਾਂ ਨੂੰ ਮਿਲੇ ਆ ਇਹ ਸ਼ਿਕਾਇਤ ਦੇ ਸਬੰਧੀ ਤਾਂ ਉਹਨਾਂ ਨੇ ਹੋਰ ਫੈਰਾਨੀ ਜਨਕ ਖੁਲਾਸੇ ਕੀਤੇ ਕਹਿੰਦੇ ਵੀ ਮੈਂ ਤਾਂ ਪ੍ਰਿੰਸੀਪਲ ਨਾਮ ਨਹੀਂ ਆ ਕਾਲਜ ਦੇ ਵਿੱਚ ਸਾਨੂੰ ਬਾਈਪਾਸ ਕਰਕੇ ਸਾਰੇ ਪ੍ਰੋਗਰਾਮ ਡੀਸੀਆਂ ਨਾਲ ਸਿੱਧੇ ਸੰਪਰਕ ਇਹਦੇ ਨੇ ਇਹ ਕਰਦੀ ਆ ਮੇਰੇ ਨਾਮ ਦੇ ਚਿੱਠੀਆਂ ਜਾਰੀ ਕਰਕੇ ਸਾਰੇ ਪ੍ਰੋਗਰਾਮ ਆਪਟਾ ਕਰ ਲੈਂਦੀ ਆ ਤੇ ਇਸ ਕਿਸਮ ਦਾ ਇਹ ਕਾਲਜ ਦੇ ਵਿੱਚ ਜਿਹੜਾ ਇਹ ਮਾਹੌਲ ਬਣਾਇਆ ਹੋਇਆ ਜਿਹੜੀ ਵਿਦਿਆਰਥਣਾਂ ਦੇ ਵਿੱਚੋਂ ਕੋਈ ਦੋ ਵਿਦਿਆਰਥਣਾਂ ਸੀ ਉਹਨਾਂ ਨੂੰ ਕਾਲਜ ਦੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੂਰੇ 2 ਘੰਟੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਕਾਲਜ ਦੇ ਕਮਰੇ ਦੇ ਵਿੱਚ ਉਹਨਾਂ ਦੇ ਫੋਨ ਖੋਹੀ ਫੋਨ ਖੋ ਕੇ ਉਹਨਾਂ ਦਾ ਨਿੱਜੀ ਜਿਹੜਾ ਡਾਟਾ ਤੇ ਉਹ ਸਰਚ ਕੀਤਾ ਉਹਦੇ ਵਿੱਚ ਜੋ ਇਸ ਪੂਰੀ ਕਾਰਵਾਈ ਦੇ ਨਾਲ ਸਬੰਧਤ ਸਬੂਤ ਸੀਗੇ ਉਹ ਸਾਰੇ ਦੇ ਸਾਰੇ ਤੇ ਸਬੰਧਤ ਸਾਰਾ ਡਾਟਾ ਜਿਹੜਾ ਉਸ ਫੋਨ 'ਚ ਸੀ ਉਹਨਾਂ ਨੇ ਬਲੀਵ ਕੀਤਾ ਮੈਡਮ ਨੇ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਪੂਰਾ ਕਮਰੇ ਦੇ ਵਿੱਚ ਬੰਦ ਕਰਕੇ ਆਏ ਪਰ ਕਹਿ ਸਕਦੇ ਨਹੀਂ ਜਿਵੇਂ ਪੁਲਿਸ ਇੰਟਰੋਗੇਸ਼ਨ ਕਰਦੀ ਹੁੰਦੀ ਹੈ ਉਹ ਇੱਕ ਨਿੱਜੀ ਇੰਟਰੋਗੇਸ਼ਨ ਸੀਗੀ ਉਹਨਾਂ ਕੁੜੀਆਂ ਦੀ ਵੀ ਤੁਹਾਡੇ ਨਾਲ ਦੇਖ ਲਓ ਕੀ ਕੁਝ ਬਾਖੂਗਾ ਮਤਲਬ ਇੰਨਾ ਕੁ ਫਹਿਮ ਦਾ ਮਾਹੌਲ ਪੂਰਾ ਉਹਨਾਂ ਕੁੜੀਆਂ ਦੇ ਵਿੱਚ ਬਣਿਆ ਹੋਇਆਗਾ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਦੀਆਂ ਕਿਹੜੀਆਂ ਵੀਡੀਓ ਹਨ ਪਰਿਵਾਰ ਨੂੰ ਫੋਨ ਕਰਕੇ ਉਹ ਕੁੜੀਆਂ ਦੀ ਮਾਤਾ ਇੱਕ ਉਹਨੂੰ ਵੀ ਕਹਿ ਰਹੀ ਹੈ ਵੀ ਦੇਖ ਲਓ ਵੀ ਤੁਹਾਡੀ ਕੁੜੀ ਗਈ ਸੀ ਉਹਦੀ ਮੇਰੇ ਕੋਲ ਹੋਰ ਵੀ ਵੀਡੀਓ ਹੈ ਜੇ ਤੁਸੀਂ ਇਹ ਕਰੋਗੇ ਤਾਂ ਫਿਰ ਅਸੀਂ ਉਹ ਜਿੰਨਾ ਚਿਰ ਕਰਦੇ ਹਾਂ ਵੀ ਇਹ ਕੋਈ ਆਮ ਗੱਲ ਨਹੀਂ ਹੈ ਇੱਕ ਯੂਨੀਵਰਸਿਟੀ ਇੱਕ ਕਾਲਜ ਦੇ ਵਿੱਚ ਇਸ ਕਿਸਮ ਦੀ ਘਟਨਾ ਦਾ ਵਾਪਰਨਾ ਇਹ ਪੰਜਾਬ 'ਚ ਪਹਿਲਾਂ ਵੀ ਬਹੁਤ ਵਾਰੀ ਹੋਇਆ ਹੈ ਵੀ ਇਹ ਵੱਡੇ ਵੱਡੇ ਜਿਲਤੀ ਜਿਹੜਾ ਸੋਸ਼ਲ ਦੇ ਸਕੈਂਡਲ ਨਿਕਲਦੇ ਨੇ ਵੀ ਕੁੜੀਆਂ ਨੂੰ ਪਹਿਲਾਂ ਗੁੰਮਰਾਹ ਕਰਦੇ ਨੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਜਾਂ ਅਸੀਂ ਲਕਧਾਰਥ ਪਿਆ ਕੇ ਉਹਨਾਂ ਨੂੰ ਬੇਹੋਸ਼ ਕਰਕੇ ਕੋਈ ਵੀਡੀਓ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਤੇ ਇਹ ਜਿਹੜੀਆਂ ਸਪਲਾਈਆਂ ਨੇ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਚੇਨ ਹੈ ਵੱਡੇ ਵੱਡੇ ਅਫਸਰ ਤੇ ਵੱਡੇ ਵੱਡੇ ਨਾਮ ਇਹਦੇ ਨਾਲ ਜੁੜੇ ਹੋਏ ਹੁੰਦੇ ਨੇ ਅਸੀਂ ਕਹਿ ਰਹੇ ਹਾਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਉਹਦਾ ਫੋਨ ਜਿਹੜਾ ਜੈਪਟ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀਆਂ ਕਿਹੜੀਆਂ ਵੀਡੀਓਜ਼ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਸੀਪੀਆਈਐਮ ਲਿਬਰੇਸ਼ਨ ਜ਼ਿਲ੍ਹਾ ਕਮੇਟੀ ਮਾਨਸਾ ਵੱਲੋਂ ਸਾਡਾ ਡੈਪੂਟੇਸ਼ਨ ਜਿਹੜਾ ਐਡੀਸੀ ਜਰਨਲ ਮਾਨਸਾ ਤੇ ਐਸਐਸਟੀ ਮਾਨਸਾ ਨੂੰ ਮਿਲਿਆ ਸੀ ਸ਼ਿਕਾਇਤ ਕੀਤੀ ਹੈ ਇਹ ਤੋਂ ਮਾਮਲੇ ਨੂੰ ਅਸੀਂ ਡਟ ਕੇ ਲੜਾਂਗੇ ਅੰਤ ਤੱਕ ਜਦੋਂ ਤੱਕ ਉਸ ਟੀਚਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਵਿਦਿਆਰਥੀ ਨੂੰ ਇਨਸਾਫ਼ ਨਹੀਂ ਮਿਲਦਾ